ਮੋਦੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ, ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ। ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ, ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨ ਦੇ ਇੰਨਾ ਕੁ ਬਿਯੋਂਡ ਇਮੇਜਿਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ, ਇੰਨਾ ਵੱਡਾ ਉਹਨਾਂ ਦਾ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਦੇ ਲਈ, ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ। ਗੁਰੂ ਸਾਹਿਬ ਦੇ ਦੇ ਜੋ ਫਲਸਫਾ ਸੀਗਾ, ਉਹਦਾ ਜੇ ਸਾਰੀ ਦੀ ਸਾਰੀ ਫਿਲਾਸਫੀ ਦਾ ਤੁਸੀਂ ਇੱਕ ਵਰਕਾ ਵੀ ਪੜ੍ਹ ਲਓ, ਇੱਕ ਪੇਜ ਵੀ ਪੜ੍ਹ ਲਓ ਤੇ ਇੰਪਲੀਮੈਂਟ ਕਰ ਦੋ, ਤੇ ਨਾ ਕਦੇ ਮੁੜ ਕੇ ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਾ ਕਦੇ ਨੂੰਹ ਵਰਗੀ ਘਟਨਾ ਹੋਊਗੀ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀ, ਹਿੰਦੂ ਸਿੱਖ ਹਿੰਦੂ ਔਰ ਮੁਸਲਿਮ ਕਲੈਸ਼ਸ ਹੋਏ ਸੀਗੇ, ਨਾ ਕਿਤੇ ਮਨੀਪੁਰ ਵਰਗੀ ਘਟਨਾ ਹੋਊਗੀ ਜਿਹ 'ਚ ਢਾਈ ਸੌ ਤੋਂ ਵੱਧ ਲੋਕਾਂ ਦੀਆਂ ਜਾਨਾਂ ਦੋ ਕਮਿਊਨਲ ਕਲੈਸ਼ਸ ਦੇ ਵਿੱਚ, ਮਜ਼ਹਬੀ ਹਿੰਸਾ ਦੇ ਵਿੱਚ ਚਲੀਆਂ ਗਈਆਂ ਸੀਗੀਆਂ। ਸੋ ਕਿਰਪਾ ਕਰਕੇ ਜੇ ਦੇਸ਼ ਤੇ ਰਾਜ ਕਰ ਰਹੇ ਹੋ ਤੇ ਦੇਸ਼ ਨੂੰ ਉਹ ਗੁਲਦਸਤਾ ਸਮਝੋ ਜਿਸ ਗੁਲਦਸਤੇ ਨੂੰ ਬੰਨ੍ਹ ਕੇ ਰੱਖਣ ਦੇ ਲਈ ਤੇ ਜਿਸ ਗੁਲਦਸਤੇ ਨੂੰ ਸਲਾਮਤ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਆਪਦੀ ਸ਼ਹਾਦਤ ਦੇ ਗਏ। ਜਿੱਥੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਨਵਾਈਟ ਕੀਤਾ, ਜਿੱਥੇ ਅਸੀਂ ਦੇਸ਼ ਦੀ ਰਾਸ਼ਟਰਪਤੀ ਸਾਹਿਬਾਂ ਨੂੰ ਇਨਵਾਈਟ ਕੀਤਾ, ਦੇਸ਼ ਦੇ ਸਾਰੇ ਦੇ ਸਾਰੇ ਜੋ ਕੇਂਦਰ ਦੇ ਵਜ਼ੀਰ ਨੇ ਉਹਨਾਂ ਨੂੰ ਇਨਵਾਈਟ ਕੀਤਾ, ਸਾਰੀ ਦੇ ਸਾਰੀਆਂ ਸਟੇਟਸ ਦੇ ਚੀਫ ਮਿਨਿਸਟਰਸ ਨੂੰ ਇਨਵਾਈਟ ਕਰਨ ਦੇ ਲਈ ਅਸੀਂ ਦੋ ਦੋ ਮਿਨਿਸਟਰਸ ਆਪ ਗਏ ਉਹਨਾਂ ਕੋਲੇ। ਤੇ ਮੈਨੂੰ ਇਹ ਕੱਲ ਤੱਕ ਅਸੀਂ ਇਸ ਕਰਕੇ ਗੱਲ ਨਹੀਂ ਕੀਤੀ ਸੀਗੀ ਕਿ ਸ਼ਾਇਦ ਉਮੀਦ ਸੀ, ਆਸ ਸੀ ਕਿ ਸ਼ਾਇਦ ਗੁਰੂ ਸਾਹਿਬ ਨੂੰ ਸਜਦਾ ਕਰਨ ਦੀ ਸਮੱਤ ਇਹਨਾਂ ਨੂੰ ਆ ਜੇ, ਪਰ ਅੱਜ ਮੈਨੂੰ ਕਹਿਣ ਦੇ ਵਿੱਚ ਇਹ ਕੋਈ ਗੁਰੇਜ਼ ਨਹੀਂ, ਕੋਈ ਸ਼ਰਮ ਨਹੀਂ ਔਰ ਔਰ ਬੜਾ ਹਲਕਾ ਇਹਨਾਂ ਨੂੰ ਅੱਜ ਮੈਂ ਸਮਝਦਾ ਕਿ ਮਹਿਸੂਸ ਹੋ ਰਿਹਾ ਹੋਵੇਗਾ ਇਹਨਾਂ ਲੋਕਾਂ ਨੂੰ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਇਹਨਾਂ ਵਿੱਚੋਂ ਕੋਈ, ਖਾਸ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ, ਉਹ ਕੱਲ ਕੁਰੂਕਸ਼ੇਤਰ ਤਾਂ ਆਏ ਤੇ ਕੁਰੂਕਸ਼ੇਤਰ ਤੋਂ ਮਹਿਜ਼ ਬਾਰਾਂ ਕੇ ਪੰਦਰਾਂ ਮਿੰਟ ਦੀ ਫਲਾਈਟ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ ਦੀ, ਪਰ ਉੱਥੇ ਨਤਮਸਤਕ ਹੋਣ ਦੇ ਲਈ ਨਹੀਂ ਆਏ। ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ, ਉਹਨਾਂ ਦੇ ਸਾਰੇ ਮੁੱਖ ਮੰਤਰੀ, ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ, ਸਿਆਸੀ ਗੱਲਾਂ ਕਰਨੀ ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ, ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪਦਾ ਆਪ ਵਾਰ ਦਿੱਤਾ ਇਸ ਹਿੰਦੁਸਤਾਨ ਨੂੰ ਸਲਾਮਤ ਰੱਖਣ ਦੇ ਲਈ, ਆ ਕੇ ਉਹਨਾਂ ਨੂੰ ਸਜਦਾ ਕਰ ਲਈਏ। ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਨਹੀਂ ਵਿਸ਼ਵ ਗੁਰੂ ਤਾਂ ਬਣਦੇ ਨੇ। ਇਹਨਾਂ ਦੀ ਪਾਰਟੀ ਹੈ ਜਿਹੜੀ ਬੀਜੇਪੀ, ਉਹ ਪੀਐਮ ਸਾਹਿਬ ਨੂੰ ਵਿਸ਼ਵ ਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੂੰ ਇਹ ਨਮਨ ਕਰਨ ਦੇ ਲਈ ਵੀ ਨਹੀਂ ਪਹੁੰਚੇ ਹੈਗੇ। ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜੇ ਕਿਸੇ ਨੂੰ ਵਹਿਮ ਭਰਮ ਪਹਿਲਾਂ ਸੀ ਉਹ ਦੂਰ ਹੋ ਗਿਆ ਹੋਊਗਾ ਕਿ ਕਿੰਨੀ ਕੁ ਨਫ਼ਰਤ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਪੰਜਾਬ, ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ। ਇਹ ਇਕੱਲੇ ਗੁਰੂ ਸਾਹਿਬ ਦਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਾਂ ਉਹਨਾਂ ਦੀ ਫਿਲਾਸਫੀ ਦਾ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਹੀ ਨਕਾਰਨ ਦੇ ਬਰਾਬਰ ਨਹੀਂ ਹੈ ਮੋਦੀ ਸਾਹਿਬ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ। ਇਹ ਇੰਨਾ ਹੀ ਸੋਚ ਲੈਂਦੇ ਕਿ ਜਦੋਂ ਹਿੰਦੂ ਧਰਮ ਦੇ ਉੱਪਰ ਜਦੋਂ ਸੰਕਟ ਖੜਾ ਸੀਗਾ, ਜਦੋਂ ਜਨੇਊ ਲਹਾਏ ਜਾ ਰਹੇ ਸੀਗੇ, ਜਦੋਂ ਤਿਲਕ ਮਿਟਾਏ ਜਾ ਰਹੇ ਸੀਗੇ, ਅਤਿਆਚਾਰ ਹੋ ਰਹੇ ਸੀ, ਟੌਰਚਰ ਹੋ ਰਹੇ ਸੀਗੇ ਹਿੰਦੂ ਕਮਿਊਨਿਟੀ, ਸਾਰੀਆਂ ਕਮਿਊਨਿਟੀਜ਼, ਕਿ ਤੁਸੀਂ ਇਸਲਾਮ ਦੇ ਵਿੱਚ ਕਨਵਰਟ ਕਰੋ, ਤੇ ਇਹ ਉਹਨਾਂ ਪੰਜ ਸੌ ਕਸ਼ਮੀਰੀ ਪੰਡਿਤ ਭਰਾਵਾਂ ਦਾ ਵੀ ਅਪਮਾਨ ਹੈ ਜਿਹੜੇ ਕਿ ਪੰਜ ਸੌ ਕਿਲੋਮੀਟਰ ਪੈਦਲ ਸ਼੍ਰੀਨਗਰ ਤੋਂ ਚੱਲ ਕੇ ਤਾਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਗਏ ਅਨੰਦਪੁਰ ਸਾਹਿਬ ਦੇ ਵਿੱਚ, ਪਰ ਮੋਦੀ ਸਾਹਿਬ ਸੋ ਕਾਲਡ ਅਖੌਤੀ ਆਪਣੇ ਆਪ ਨੂੰ ਜਿਨ੍ਹਾਂ ਨੇ ਅਵਾਰਡ ਦੇ ਰੱਖਿਆ ਵਿਸ਼ਵ ਗੁਰੂ ਬਣਨ ਦਾ, ਉਹ ਬਾਰਾਂ ਪੰਦਰਾਂ ਮਿੰਟ ਦੀ ਫਲਾਈਟ ਤੋਂ ਕੁਰੂਕਸ਼ੇਤਰ ਤੋਂ ਲੈ ਕੇ ਉਹ ਅਨੰਦਪੁਰ ਸਾਹਿਬ ਤੱਕ ਪਹੁੰਚਣਾ ਵੀ ਉਹਨਾਂ ਨੇ ਵਾਜਬ ਨਹੀਂ ਸਮਝਿਆ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬਹੁਤ ਹੀ ਹਲਕੀ ਘਿਨਾਉਣੀ ਸੋਚ ਦਾ ਦਾ ਇੱਕ ਹਿੱਸਾ ਹੈ। ਜੇ ਮੋਦੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ, ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ, ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ। ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ, ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨ ਦੇ ਇੰਨਾ ਕੁ ਬਿਯੋਂਡ ਇਮੇਜੀਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ, ਇੰਨਾ ਵੱਡਾ ਉਹਨਾਂ ਦਾ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਦੇ ਲਈ, ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ। ਗੁਰੂ ਸਾਹਿਬ ਦੇ ਦੇ ਜੋ ਫਲਸਫਾ ਸੀਗਾ ਉਹਦਾ ਜੇ ਸਾਰੀ ਦੀ ਸਾਰੀ ਫਿਲਾਸਫੀ ਦਾ ਤੁਸੀਂ ਇੱਕ ਵਰਕਾ ਵੀ ਪੜ੍ਹ ਲਓ, ਇੱਕ ਪੇਜ ਵੀ ਪੜ੍ਹ ਲਓ ਤੇ ਇੰਪਲੀਮੈਂਟ ਕਰ ਦੋ, ਤੇ ਨਾ ਕਦੇ ਮੁੜ ਕੇ ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਾ ਕਦੇ ਨੂੰਹ ਵਰਗੀ ਘਟਨਾ ਹੋਊਗੀ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀ, ਹਿੰਦੂ ਸਿੱਖ ਹਿੰਦੂ ਔਰ ਮੁਸਲਿਮ ਕਲੈਸ਼ਸ ਹੋਏ ਸੀਗੇ, ਨਾ ਕਿਤੇ ਮਨੀਪੁਰ ਵਰਗੀ ਘਟਨਾ ਹੋਊਗੀ ਜਿਹ 'ਚ ਢਾਈ ਸੌ ਤੋਂ ਵੱਧ ਲੋਕਾਂ ਦੀਆਂ ਜਾਨਾਂ ਦੋ ਕਮਿਊਨਲ ਕਲੈਸ਼ਸ ਦੇ ਵਿੱਚ, ਮਜ਼ਹਬੀ ਹਿੰਸਾ ਦੇ ਵਿੱਚ ਚਲੀਆਂ ਗਈਆਂ ਸੀਗੀਆਂ। ਸੋ ਕਿਰਪਾ ਕਰਕੇ ਜੇ ਦੇਸ਼ ਤੇ ਰਾਜ ਕਰ ਰਹੇ ਹੋ ਤੇ ਦੇਸ਼ ਨੂੰ ਉਹ ਗੁਲਦਸਤਾ ਸਮਝੋ ਜਿਸ ਗੁਲਦਸਤੇ ਨੂੰ ਬੰਨ੍ਹ ਕੇ ਰੱਖਣ ਦੇ ਲਈ ਤੇ ਜਿਸ ਗੁਲਦਸਤੇ ਨੂੰ ਸਲਾਮਤ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਆਪਦੀ ਸ਼ਹਾਦਤ ਦੇ ਗਏ। ਸੋ ਇਹ ਅੱਜ ਮੈਂ ਉਹਨਾਂ ਨੂੰ ਤੁਹਾਡੇ ਜ਼ਰੀਏ ਕਨਵੇ ਕਰਨਾ ਚਾਹੁੰਦਾ ਸੀਗਾ ਕਿ ਔਰ ਬੀਜੇਪੀ ਦੇ ਵਿੱਚ ਵੀ ਮੈਂ ਇਕੱਲੇ ਪ੍ਰਧਾਨ ਮੰਤਰੀ ਸਾਹਿਬ ਤੇ ਇਲਾਵਾ ਬਾਕੀ ਸਾਰਿਆਂ ਨੂੰ ਬੁਲਾਇਆ, ਜਾਖੜ ਸਾਹਿਬ ਨੂੰ ਮੈਂ ਖੁਦ ਆਪ ਇਨਵਾਈਟ ਕੀਤਾ ਫੋਨ ਕਰਕੇ, ਸੀਐਮ ਸਾਹਿਬ ਨੇ ਚਿੱਠੀ ਲਿਖੀ। ਸੋ ਉਹ ਮੈਂ ਸਮਝਦਾ ਕਿ ਇਸ ਤੋਂ ਚਲੋ ਬਾਕੀ ਖੁਦ ਨਹੀਂ ਚੰਗਾ ਲੱਗ ਰਿਹਾ ਹੈਗਾ ਕਿ ਇਹੋ ਜਿਹੇ ਸੋਚ ਜਿਹੋ ਜਿਹੀ ਪ੍ਰਦਰਸ਼ਿਤ ਕੀਤੀ ਉਹਨਾਂ ਨੇ, ਮੈਂ ਸਮਝਦਾ ਕਿ ਬਹੁਤ ਹਲਕੀ, ਬਹੁਤ ਘਟੀਆ ਸੋਚ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ। ਪੰਜਾਬ, ਪੰਜਾਬੀਆਂ ਤੇ ਸਿੱਖ ਇਤਿਹਾਸ ਔਰ ਗੁਰੂ ਸਾਹਿਬ ਦੀ ਕੁਰਬਾਨੀ।